ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਤੇ ਅੱਜ ਅਸੀਂ ਆਪਣੇ ਘਰ 'ਚ ਤਿਆਰ ਕੀਤੇ ਸੀ ਸਪਰਿੰਗ ਰੋਲ। ਜੇਕਰ ਤੁਸੀਂ ਵੀ ਆਪਣੇ ਘਰ 'ਚ ਤਿਆਰ ਕਰਨੇ ਆ ਬਹੁਤ ਹੀ ਸੌਖੇ ਨਾਲ, ਤੇ ਸਾਡਾ ਬਲੌਗ ਜਿਹੜਾ ਕਿ ਐਂਡ ਤੱਕ ਜ਼ਰੂਰ ਦੇਖਣਾ। ਸੋ ਅਸੀਂ ਜਿਹੜੇ ਕੀ ਆਪਣੇ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਕੀਤੇ ਸੀਗੇ। ਇਹਨਾਂ ਨੂੰ ਤਿਆਰ ਕਰਨ ਲਈ ਸਭ ਤੋਂ ਪਹਿਲਾਂ ਅਸੀਂ ਲਈਆਂ ਆ ਜੀ ਸਬਜ਼ੀਆਂ। ਸਬਜ਼ੀ ਵਿੱਚ ਅਸੀਂ ਪੱਤ ਗੋਭੀ ਲਈ ਆ, ਗਾਜਰ ਲਈ ਆ ਤੇ ਨਾਲ ਹੀ ਆਪਾਂ ਦੋ ਪਿਆਜ਼ ਲਏ ਆ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਪਹਿਲਾਂ ਕੀ ਛਿੱਲ ਲਿਆ ਸੀਗਾ, ਯਾਨੀ ਕਿ ਇਹਦਾ ਉੱਪਰ ਦੀ ਪਰਤ ਉਹ ਅਸੀਂ ਉਤਾਰ ਲਈ ਸੀਗੀ। ਤੇ ਨਾਲ ਹੀ ਜਿਹੜੀ ਅਸੀਂ ਇੱਕ ਸ਼ਿਮਲਾ ਮਿਰਚ ਲਈ ਸੀਗੀ। ਜੇਕਰ ਤੁਸੀਂ ਹੋਰ ਸਬਜ਼ੀ ਵਿੱਚ ਪਾਉਣਾ ਆ ਚਾਹੁੰਦੇ, ਉਹ ਵੀ ਪਾ ਸਕਦੇ ਆ। ਤੇ ਅਸੀਂ ਨਾਲ ਹੀ ਇੱਧਰਲੀ ਸਾਈਡ ਤੇ ਰੱਖ ਲਿਆ ਸੀਗਾ ਦੋ ਗਲਾਸ ਚ ਪਾਣੀ, ਤੇ ਇਹਦੇ ਵਿੱਚ ਅਸੀਂ ਐਡ ਕਰ ਲਿਆ ਸੀਗਾ ਨਮਕ ਤੇ ਦੋ ਚਮਚ ਮੈਂ ਐਡ ਕਰ ਲਏ ਸਰੋਂ ਦੇ ਤੇਲ ਦੇ। ਇਹ ਅਸੀਂ ਇਸ ਕਰਕੇ ਪਾਇਆ ਆ ਕਿਉਂਕਿ ਜਿਹੜੇ ਸਾਡੇ ਨਿਊਡਲ ਆ ਉਹ ਵਿੱਚ ਨਾ ਚਿਪਕੇ ਰਹਿਣ ਤੇ ਨੀਚੇ ਨਾ ਲੱਗੇ ਰਹਿਣ। ਤੇ ਅਸੀਂ ਜਿਹੜਾ ਕੀ ਆ ਨਿਊਡਲ ਹੁਣ ਪਾਣੀ ਵਿੱਚ ਰੱਖ ਦਿੱਤਾ ਆ ਤੇ ਮੱਠੀ ਮੱਠੀ ਅੱਗ ਦੇ ਉੱਤੇ ਇਹਨਾਂ ਨੂੰ ਬਣਨੇ ਰੱਖ ਦਿੱਤਾ ਆ, ਤੇ ਇਹ ਇਹਨਾਂ ਨੂੰ ਛੇੜਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਇੱਧਰਲੇ ਪਾਸੇ ਅਸੀਂ ਜਿਹੜੀ ਕਿ ਸਬਜ਼ੀ ਨੂੰ ਚੰਗੀ ਤਰ੍ਹਾਂ ਸਵਾਰਨ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਧੋ ਲਿਆ। ਸਬਜ਼ੀ ਧੋਣੀ ਬਹੁਤ ਜ਼ਰੂਰੀ ਆ ਤਾਂ ਕਿ ਜਿਹੜੀ ਇਹਦੀ ਕਿਰਕਰ ਵਾ ਉਹ ਵਿੱਚ ਨਾ ਰਵੇ। ਧੋਣ ਤੋਂ ਬਾਅਦ ਅਸੀਂ ਇਹਨਾਂ ਨੂੰ ਵੱਡੀ ਮਾਤਰਾ ਵਿੱਚ ਕੱਟ, ਸਭ ਤੋਂ ਪਹਿਲਾਂ ਅਸੀਂ ਸ਼ਿਮਲਾ ਮਿਰਚ ਜਿਹੜੀ ਕੀ ਆ ਵੱਡੀ ਮਾਤਰਾ ਵਿੱਚ ਕੱਟਣੀ ਆ। ਸਬਜ਼ੀ ਅਸੀਂ ਛੋਟੀ ਜਾਂ ਬਰੀਕ ਤਰੀਕੇ ਨਾਲ ਨਹੀਂ ਕੱਟਣੀ ਹੈਗੀ, ਜਿਹੜੀ ਸਾਡੀ ਸਟਫਿੰਗ ਆ ਉਹ ਬਹੁਤ ਹੀ ਗੰਦੀ ਆਉਂਦੀ ਹੈ ਇੱਦਾਂ। ਤੇ ਹੁਣ ਜਿਹੜਾ ਕਿ ਸਬਜ਼ੀ ਅਸੀਂ ਵੱਡੀ ਮਾਤਰਾ ਵਿੱਚ ਕੱਟ ਲੈਣੀ ਆ, ਤੇ ਗਾਜਰਾਂ ਵੀ ਸਾਡੀਆਂ ਕੱਟ ਹੋ ਗਈਆਂ ਤੇ ਸ਼ਿਮਲਾ ਮਿਰਚ ਵੀ ਕੱਟ ਹੋ ਗਈ ਵਾ। ਤੇ ਅੱਜ ਤਾਂ ਸਬਜ਼ੀਆਂ ਬਹੁਤ ਹੀ ਹਰੀਆਂ ਭਰੀਆਂ ਜਿਹੀਆਂ ਲੱਗਦੀਆਂ ਪਈਆਂ, ਦੇਖਣ ਨੂੰ ਬਹੁਤ ਸੋਹਣੀਆਂ ਲੱਗਦੀਆਂ ਆ। ਤੇ ਸਾਡੇ ਨਿਊਡਲ ਜਿਹੜੇ ਕੀ ਆ ਐਨ ਚੰਗੀ ਤਰ੍ਹਾਂ ਬਣ ਗਏ ਆ ਤੇ ਇਹਦਾ ਵਿੱਚ ਕੱਚਾਪਣ ਜਿਹੜਾ ਨਹੀਂ ਹੈਗਾ। ਤੇ ਪੱਤ ਗੋਭੀ ਵੀ ਜਿਹੜੀ ਅਸੀਂ ਕੱਟ ਲਈ ਓ ਆ। ਤੇ ਇਹ ਜਿਹੜੀਆਂ ਸਬਜ਼ੀਆਂ ਸਾਡੀਆਂ ਤਿੰਨੋਂ ਬਣ ਕੇ ਹੋ ਗਈਆਂ ਆ ਤਿਆਰ। ਤੇ ਨਾਲ ਹੀ ਅਸੀਂ ਜਿਹੜੇ ਪਿਆਜ਼ ਲਏ ਸੀ ਉਹਨਾਂ ਨੂੰ ਵੀ ਅਸੀਂ ਵੱਡੀ ਮਾਤਰਾ ਵਿੱਚ ਕੱਟ ਲਿਆ ਆ। ਤੇ ਨਾਲ ਹੀ ਜਿਹੜਾ ਆਪਾਂ ਇਹਦੇ ਵਿੱਚ ਐਡ ਕਰਨ ਵਾਲਾ ਸਾਡਾ ਜਿਹੜਾ ਸਮਾਨ ਸੀਗਾ ਉਹ ਰੱਖਿਆ ਹੈ, ਸਿਰਕਾ ਰੱਖਿਆ ਆ, ਸਰੋਂ ਦਾ ਤੇਲ ਰੱਖਿਆ ਆ, ਜਿਹੜੀ ਮਿੱਠੀ ਬਣਾਈ ਹੋਈ ਚਟਣੀ ਉਹ ਰੱਖੀ ਹੈ, ਨਮਕ ਰੱਖ ਲਿਆ ਆ, ਲਾਲ ਮਿਰਚ ਰੱਖ ਲਈ ਹੈ, ਗਰਮ ਮਸਾਲਾ ਰੱਖ ਲਿਆ ਤੇ ਹਰੀ ਮਿਰਚ ਰੱਖ ਲਈ ਆ। ਤੇ ਤੇਲ ਜਿਹੜਾ ਕੀ ਆ ਹੁਣ ਹੋ ਗਿਆ ਸੀਗਾ ਗਰਮ, ਤੇ ਇਹਦੇ ਵਿੱਚ ਸਬਜ਼ੀਆਂ ਅਸੀਂ ਲੱਗੇ ਆ ਕਰਨ ਐਡ, ਤਾਂ ਕਿ ਜਿਹੜੀ ਇਹਦਾ ਕੱਚਾਪਨ ਆ ਉਹ ਨਾ ਰਵੇ। ਤੇ ਜਿਹੜੀ ਸਾਡੀ ਸਬਜ਼ੀ ਆ ਉਹਨੂੰ ਅਸੀਂ ਸੇਕ ਲਵਾਵਾਂਗੇ ਪਹਿਲਾਂ, ਤੇ ਸੇਕ ਦੇ ਦੌਰਾਨ ਹੀ ਅਸੀਂ ਜਿਹੜਾ ਇਹਨੂੰ ਕੀ ਛੇੜਾ ਵੀ ਦੇਣਾ ਆ, ਤਾਂ ਕਿ ਜਿਹੜੀ ਸਾਡੀ ਸਬਜ਼ੀ ਆ ਉਹ ਨੀਚੇ ਨਾ ਲੱਗੇ ਜਾਂ ਫਿਰ ਕਾਲੇਪਨ ਦੇ ਵਿੱਚ ਨਾ ਆਵੇ। ਤੇ ਸਬਜ਼ੀ ਨੂੰ ਜਿਹੜਾ ਕੀ ਆ ਹੁਣ ਅਸੀਂ ਰੱਖ ਲਿਆ ਆ, ਤੇ ਹਲਕੀ ਹਲਕੀ ਜਿਹੜਾ ਇਹਨੂੰ ਅਸੀਂ ਛੇੜਦੇ ਰਹਿਣਾ ਆ, ਤੇ ਨਾਲ ਹੀ ਜਿਹੜਾ ਸਾਡਾ ਤੇਲ ਆ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੇਲ ਅਸੀਂ ਇਸ ਤਰੀਕੇ ਨਾਲ ਪਾਉਣਾ ਹੈ। ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰ ਲਈ ਸੀ ਹਰੀ ਮਿਰਚ ਤੇ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਪਾਇਆ ਸੀ ਗਰਮ ਮਸਾਲਾ ਤੇ ਲਾਲ ਮਿਰਚ। ਜੇਕਰ ਤੁਹਾਡੇ ਕੋਲ ਮੈਗੀ ਮਸਾਲਾ ਵੀ ਤੁਸੀਂ ਉਹ ਵੀ ਵਿੱਚ ਪਾ ਸਕਦੇ। ਸੋ ਅਸੀਂ ਗਰਮ ਮਸਾਲਾ ਪਾਇਆ ਸੀਗਾ। ਤੇ ਹੁਣ ਜਿਹੜਾ ਕੀ ਹੈ ਇਹਦੇ ਵਿੱਚ ਮਿੱਠੀ ਖਟਿਆਈ ਪਾਈ ਸੀ, ਯਾਨੀ ਕਿ ਜਿਹੜੀ ਅਸੀਂ ਬਣਾਇਆ ਹੋਇਆ ਸੋਸ ਘਰ ਦਾ ਅਸੀਂ ਉਹ ਤਿਆਰ ਕੀਤਾ ਸੀ। ਇਹ ਵੀ ਆਪਾਂ ਆਪਣੇ ਘਰ ਦੇ ਵਿੱਚ ਹੀ ਤਿਆਰ ਕੀਤਾ ਸੀਗਾ। ਤੇ ਥੋੜ੍ਹਾ ਜਿਹਾ ਅਸੀਂ ਪਾਇਆ ਸੀ ਕੈਚਅਪ, ਜਿਹੜਾ ਕਿ ਟਮਾਟੋ ਸੋਸ ਵਾ ਉਹ ਵੀ ਵਿੱਚ ਪਾਈ ਸੀਗੀ, ਤਾਂ ਕਿ ਜਿਹੜਾ ਇਹਦਾ ਟੇਸਟ ਆ ਥੋੜ੍ਹਾ ਜਿਹਾ ਬਣਿਆ ਰਹੇ ਤੇ ਅਲੱਗ ਜਿਹਾ ਟੇਸਟ ਆਵੇ। ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾ ਲਿਆ ਸੀਗਾ ਸਿਰਕਾ, ਤਾਂ ਕਿ ਜਿਹੜੇ ਸਾਡੇ ਨਿਊਡਲ ਆ ਉਹ ਚਿਪਕਣ ਨਾ, ਬਣੇ ਹੀ ਰਹਿਣ ਤੇ ਯਾਨੀ ਕਿ ਟੁੱਟਣ ਵੀ ਨਾ ਇਸ ਤਰੀਕੇ ਨਾਲ। ਤੇ ਹੁਣ ਜਿਹੜੀ ਸਾਡੀ ਸਬਜ਼ੀ ਆ ਬਣ ਕੇ ਹੋ ਗਈ ਉਹ ਆ ਤਿਆਰ। ਤੇ ਨਿਊਡਲ ਜਿਹੜੇ ਕਿ ਜਿਹੜੇ ਅਸੀਂ ਬਣਾ ਕੇ ਰੱਖੇ ਹੋਏ ਸੀਗੇ, ਸੁੱਕਣ ਤੋਂ ਬਾਅਦ ਅਸੀਂ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ।
ਤੇ ਇਹਨਾਂ ਨੂੰ ਅਸੀਂ ਇੱਕਦਮ ਛੇੜੇ ਵਾਂਗ ਨਹੀਂ ਕਰਨਾ ਹੈਗਾ, ਇਸ ਤਰੀਕੇ ਨਾਲ ਹਿਲਾਉਣਾ ਆ ਤੇ ਹਿਲਾਉਣਾ ਵੀ ਇਸ ਤਰੀਕੇ ਨਾਲ ਜਿਹੜੇ ਸਾਡੇ ਨਿਊਡਲ ਆ ਉਹ ਟੁੱਟਣ ਨਾ। ਤੇ ਨਿਊਡਲ ਤੁਸੀਂ ਦੇਖ ਹੀ ਸਕਦੇ ਆ, ਬਹੁਤ ਹੀ ਸੋਹਣੇ ਬਣ ਚੁੱਕੇ ਆ, ਲੰਬੇ ਲੰਬੇ ਹੀ ਆ, ਟੁੱਟੇ ਵੀ ਨਹੀਂ ਹੈਗੇ ਵਿੱਚ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਬਣੇ ਹੋਏ ਆ। ਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਹੋ ਗਈ ਉਹ ਤਿਆਰ, ਕੋਈ ਵੀ ਕੱਚਾਪਨ ਨਹੀਂ ਹੈਗਾ, ਨਾ ਹੀ ਸਾਡੇ ਨਿਊਡਲ ਵਿੱਚ, ਨਾ ਹੀ ਜਿਹੜੀ ਸਬਜ਼ੀ ਤਿਆਰ ਕੀਤੀ ਹੋਈ ਸੀ ਉਹਦੇ ਵਿੱਚ ਵਾ। ਤੇ ਫਾਈਨਲੀ ਜਿਹੜੇ ਸਾਡੇ ਨਿਊਡਲ ਆ ਬਣ ਕੇ ਹੋ ਗਏ ਆ ਤਿਆਰ। ਨਿਊਡਲ ਬਹੁਤ ਹੀ ਜ਼ਿਆਦਾ ਸਵਾਦ ਬਣੇ ਸੀਗੇ, ਬਹੁਤ ਟੇਸਟੀ ਬਣੇ ਸੀਗੇ। ਤੇ ਹੁਣ ਅਸੀਂ ਤਿਆਰ ਕਰਨ ਲੱਗੇ ਆ ਜੀ ਮੈਦਾ, ਤਾਂ ਕਿ ਜਿਹੜਾ ਅਸੀਂ ਸਭ ਸਪਰਿੰਗ ਰੋਲ ਦੀ ਰੋਟੀ ਬਣਾ ਸਕੀਏ। ਵੀਹ ਮਿੰਟ ਦੀ ਰੈਸਟ ਤੋਂ ਬਾਅਦ ਅਸੀਂ ਇਹਦੀ ਜਿਹੜੀ ਕਿੰਗਲੀ ਕਰ ਲਈ ਸੀ, ਪੇੜੇ ਕਰ ਲਏ ਸੀ, ਇਹਨਾਂ ਨੂੰ ਆਪਾਂ ਇੱਕ ਰੋਟੀ ਵਾਂਗ ਤਿਆਰ ਕਰਨਾ ਆ। ਤੇ ਜਿਹੜਾ ਸਾਡਾ ਮੈਦਾ ਆ ਉਹ ਅਸੀਂ ਜਿਹੜਾ ਉਹਨੂੰ ਸਖਤ ਨਹੀਂ ਗੁੰਨਿਆ ਹੈਗਾ, ਇਹਨੂੰ ਥੋੜ੍ਹਾ ਮੀਡੀਅਮ ਸਾਈਜ਼ ਵਿੱਚ ਹੀ ਗੁੰਨਣਾ ਹੈ ਤਾਂ ਕਿ ਜਿਹੜੀ ਸਾਡੀ ਰੋਟੀ ਉਹ ਬਣਦੀ ਰਹੇ। ਤੇ ਹੁਣ ਜਿਹੜਾ ਕਿ ਅਸੀਂ ਇਹਨੂੰ ਇੱਕ ਰੋਟੀ ਵਾਂਗ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਇਹਦੀ ਪਹਿਲੀ ਪਰਤ ਤਿਆਰ ਹੋ ਗਈ ਹੈ, ਇਹ ਇਹਦੀ ਪਹਿਲੀ ਪਰਤ ਵਾ ਤੇ ਨਾਲ ਹੀ ਜਿਹੜੀ ਅਸੀਂ ਦੂਜੀ ਪਰਤ ਵੀ ਤਿਆਰ ਕਰਾਂਗੇ। ਇਹਦੀਆਂ ਟੋਟਲ ਅਸੀਂ ਚਾਰ ਪਰਤਾਂ ਤਿਆਰ ਕਰਨੀਆਂ ਆ। ਤੇ ਹੁਣ ਜਿਹੜਾ ਕੀ ਆ ਇੱਕ ਦੂਜੀ ਪਰਤ ਬਣ ਕੇ ਹੋ ਗਈ ਉਹ ਤਿਆਰ ਤੇ ਨਾਲ ਹੀ ਮੈਂ ਸਰ੍ਹੋਂ ਦਾ ਤੇਲ ਲਗਾ ਦਿੱਤਾ ਸੀਗਾ ਹਲਕਾ ਹਲਕਾ ਜਿਹਾ। ਤੇ ਨਾਲ ਹੀ ਜਿਹੜਾ ਕੀ ਆ ਥੋੜ੍ਹਾ ਜਿਹਾ ਇੱਥੇ ਅਸੀਂ ਮੈਦਾ ਵੀ ਲਾ ਦਿੱਤਾ, ਸਾਡੀ ਦੂਜੀ ਪਰਤ ਬਣ ਕੇ ਤਿਆਰ ਹੋ ਗਈ ਉਹ ਆ। ਇਹਦੇ ਉੱਤੇ ਵੀ ਮੈਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਾ ਦਿੱਤਾ ਸੀਗਾ। ਤੇਲ ਅਸੀਂ ਇਸ ਕਰਕੇ ਲਗਾਇਆ ਹੈ, ਮੈਦਾ ਅਸੀਂ ਇਸ ਕਰਕੇ ਵਿੱਚ ਵਰਤਿਆ ਤਾਂ ਕਿ ਜਿਹੜੀ ਇਹਦੀ ਪਕੜ ਆ ਉਹ ਮਜ਼ਬੂਤ ਬਣੀ ਰਹੇ, ਸਾਡੀ ਜਿਹੜੀ ਰੋਲ ਵਾ ਉਹ ਨਾ ਖੁੱਲ੍ਹੇ ਤੇ ਜਿਹੜੀ ਸਾਡੀ ਰੋਟੀ ਆ ਉਹ ਵੀ ਮਜ਼ਬੂਤ ਤਰੀਕੇ ਨਾਲ ਬਣੀ ਰਹੇ। ਤੇ ਇਹਨਾਂ ਨੂੰ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ। ਹੁਣ ਜਿਹੜੀਆਂ ਚਾਰ ਪਰਤਾਂ ਬਣਨ ਤੋਂ ਬਾਅਦ ਅਸੀਂ ਇਹਨੂੰ ਰੋਟੀ ਵਾਂਗ ਵੇਲਾਂਗੇ ਤੇ ਇਹਦੇ ਵਿੱਚ ਕੋਈ ਵਿੰਗ ਜਿਹੜਾ ਕੀ ਆ ਨਾ ਆਵੇ ਤੇ ਜਿਹੜੀ ਸਾਡੀ ਰੋਟੀ ਆ ਚਾਰ ਪਰਤਾਂ ਜੁੜੀਆਂ ਜੁੜੀਆਂ ਹੀ ਰਹਿਣ। ਤੇ ਤਵਾ ਹੋ ਗਿਆ ਸੀਗਾ ਗਰਮ ਤੇ ਤਵੇ ਦੇ ਉੱਤੇ ਅਸੀਂ ਰੋਟੀਆਂ ਜਿਹੜੀਆਂ ਕਿ ਰੱਖ ਦਿੱਤੀਆਂ। ਚੰਗੀ ਤਰ੍ਹਾਂ ਜੋੜਨ ਤੋਂ ਬਾਅਦ ਹਲਕਾ ਹਲਕਾ ਸੇਕ ਲੱਗਣ ਤੋਂ ਬਾਅਦ ਜਿਹੜੀ ਲੁੱਕ ਜਿਹੜੀ ਰੋਟੀ ਦੇ ਕੁਝ ਇੱਦਾਂ ਦੀ ਆਊਗੀ। ਅਸੀਂ ਇਹਨੂੰ ਸੇਕ ਇਸ ਕਰਕੇ ਲਗਾਇਆ ਜਿਹੜਾ ਸਾਡੀ ਰੋਟੀ ਆ ਉਹ ਮਜ਼ਬੂਤੀ ਬਣੀ ਰਵੇ ਤੇ ਜਿਹੜੀ ਸਾਡੀ ਚਿਪਕਣ ਵਾਲਾ ਸਿਸਟਮ ਸੀਗਾ ਉਹ ਨਾ ਬਣਿਆ ਰਵੇ। ਤੁਸੀਂ ਦੇਖ ਹੀ ਸਕਦੇ ਆ ਚਾਰ ਪਰਤਾਂ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀਆਂ ਖੁੱਲਦੀਆਂ ਪਈਆਂ ਆ, ਬਹੁਤ ਹੀ ਸੋਹਣੀਆਂ ਲੱਗਦੀਆਂ ਪਈਆਂ ਸੀਗੀਆਂ, ਇੱਕਦਮ ਕਾਗਜ਼ੀ ਤਰੀਕੇ ਨਾਲ ਅਸੀਂ ਤਿਆਰ ਕੀਤੀਆਂ ਸੀਗੀਆਂ। ਪਹਿਲਾਂ ਥੋੜ੍ਹਾ ਜਿਹਾ ਆਸਾਨ ਲੱਗਾ ਸੀਗਾ ਪਰ ਫਿਰ ਅਸੀਂ ਬਣਾ ਹੀ ਲਿਆ ਸੀ, ਪਰ ਬਹੁਤ ਹੀ ਮਜ਼ਾ ਵੀ ਆਇਆ ਬਣਾਉਣ ਵਿੱਚ। ਤੁਸੀਂ ਵੀ ਆਪਣੇ ਘਰ ਵਿੱਚ ਇਸ ਤਰ੍ਹਾਂ ਹੀ ਤਿਆਰ ਕਰਿਓ। ਤੇ ਹੁਣ ਜਿਹੜਾ ਕਿ ਅਸੀਂ ਥੋੜ੍ਹਾ ਜਿਹਾ ਮੈਦੇ ਵਿੱਚ ਮੈਂ ਇੱਕ ਪੇਸਟ ਤਿਆਰ ਕੀਤਾ ਸੀਗਾ ਤੇ ਇਹ ਪੇਸਟ ਇਸ ਕਰਕੇ ਤਿਆਰ ਕੀਤਾ ਆ ਕਿਉਂਕਿ ਜਦੋਂ ਆਪਾਂ ਸਪਰਿੰਗ ਰੋਲ ਬਣਾਵਾਂਗੇ ਤਾਂ ਉਹਦੀ ਸਾਈਡ 'ਤੇ ਲਗਾਵਾਂਗੇ, ਜਦੋਂ ਅਸੀਂ ਲਗਾਵਾਂਗੇ ਉਦੋਂ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਇਹ ਆ ਜੀ ਜਿਹੜਾ ਕੀ ਆ ਉਸ ਪੇਸਟ ਨੂੰ ਆਪਾਂ ਤਿਆਰ ਕੀਤਾ ਘਰ ਦੇ ਵਿੱਚ ਹੀ। ਤੇ ਇਹ ਆ ਜੀ ਸਾਡੇ ਤਿਆਰ ਕੀਤੇ ਹੋਏ ਨਿਊਡਲ ਤੇ ਇਹ ਆ ਜੀ ਸਾਡੀ ਪਰਤ ਜਿਹੜੀ ਅਸੀਂ ਪਹਿਲੀ ਬਣਾਈ ਹੋਈ ਸੀਗੀ ਤੇ ਨਾਲ ਹੀ ਜਿਹੜਾ ਕੀ ਮੈਂ ਪੇਸਟ ਤਿਆਰ ਕੀਤਾ ਹੋਇਆ ਸੀ ਉਹ ਆ। ਤੇ ਹੁਣ ਜਿਹੜਾ ਕਿ ਅਸੀਂ ਇਹਨੂੰ ਸਟਫਿੰਗ ਕਰਾਂਗੇ, ਇਹਨੂੰ ਬੰਦ ਕਰਨ ਦਾ ਤਰੀਕਾ ਤੁਸੀਂ ਜ਼ਰੂਰ ਦੇਖਿਓ ਚੰਗੀ ਤਰ੍ਹਾਂ। ਸਭ ਤੋਂ ਪਹਿਲਾਂ ਅਸੀਂ ਨਿਊਡਲ ਰੱਖੇ ਆ ਤੇ ਇਹਦੀ ਜਿਹੜੀ ਪਹਿਲੀ ਪਰਤ ਵਾ ਉਹਨੂੰ ਅਸੀਂ ਇਸ ਤਰੀਕੇ ਨਾਲ ਕਰਨਾ ਆ। ਜਿਹੜਾ ਸਾਡਾ ਮੈਦਾ ਆ ਉਹ ਵੀ ਜਿਹੜਾ ਕਿ ਚੰਗੀ ਤਰ੍ਹਾਂ ਪੱਕ ਚੁੱਕਾ ਤੇ ਰੋਟੀ ਜਿਹੜੀ ਕੀ ਹੈ ਕਿਤੇ ਪਾਸੇ ਵੀ ਕੱਚਾਪਨ ਨਹੀਂ ਹੈਗਾ। ਸੋ ਇਹ ਹੈ ਜੀ ਸਾਡਾ ਪਹਿਲਾ ਨਿਊਡਲ ਜੋ ਕਿ ਤਿਆਰ ਹੁੰਦਾ ਆ। ਤੇ ਇਹ ਜਿਹੜੀ ਪਰਤ ਮੈਂ ਤੁਹਾਨੂੰ ਦੱਸਿਆ ਸੀਗਾ, ਉਹਦੇ ਉੱਪਰ ਲਗਾਉਣ ਵਾਲੀ ਜਿਹੜੀ ਆਪਾਂ ਤਿਆਰ ਕੀਤਾ ਹੋਇਆ ਪੇਸਟ, ਉਹ ਲਗਾ ਦਿੱਤਾ ਆ। ਤੇ ਫਾਈਨਲੀ ਜਿਹੜੀ ਸਾਡੀ ਸਪਰਿੰਗ ਰੋਲ ਦੀ ਲੁੱਕ ਆ, ਉਹ ਕੁਛ ਐਦਾਂ ਦੀ ਆ। ਤੇ ਇਹ ਜਿਹੜੀ ਵੀਡੀਓ ਅਸੀਂ ਦੋ ਵਾਰੀ ਬਣਾਈ ਸੀਗੀ, ਜੇਕਰ ਕਿਸੇ ਨੂੰ ਨਹੀਂ ਸਮਝ ਆਇਆ ਹੈਗਾ ਜਾਂ ਫਿਰ ਨਹੀਂ ਪਤਾ ਲੱਗਾ ਹੈਗਾ, ਪਲੀਜ਼ ਇੱਕ ਵਾਰੀ ਹੋਰ ਦੇਖ ਲਿਓ। ਤੇ ਇਹ ਹੈ ਜੀ ਬਹੁਤ ਹੀ ਸੋਹਣਾ ਛੋਟਾ ਜਿਹਾ ਨੰਨਾ ਮੁੰਨਾ ਸਾਡਾ ਸਪਰਿੰਗ ਰੋਲ। ਤੇ ਸਾਡਾ ਜਿਹੜਾ ਦੂਜਾ ਸਪਰਿੰਗ ਰੋਲ ਆ, ਉਹ ਵੀ ਅਸੀਂ ਤਿਆਰ ਕਰਨ ਲੱਗੇ। ਤੇ ਆਪਾਂ ਘਰ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਏ ਹੋਏ ਆ। ਤੇ ਬਾਹਰ ਵੀ ਚਲੋ ਅਸੀਂ ਖਾਂਦੇ ਆ, ਪਰ ਆਪਾਂ ਜੇਕਰ ਘਰ ਦੇ ਵਿੱਚ ਬਣਾ ਕੇ ਖਾਵਾਂਗੇ ਤੇ ਸਾਡੀ ਜਿਹੜੀ ਸਿਹਤ ਵਾ ਉਹ ਵੀ ਠੀਕ ਰਹੂਗੀ ਤੇ ਨਾਲੇ ਸਾਨੂੰ ਸਿੱਖਣ ਨੂੰ ਵੀ ਕੁਛ ਮਿਲ ਜੂਗਾ। ਸੋ ਜਿਹੜਾ ਆਪਣੇ ਹੱਥ ਨਾਲ ਤਿਆਰ ਕੀਤੀ ਹੋਈ ਚੀਜ਼ ਆ, ਉਹ ਸਗੋਂ ਆਪਣੇ ਹੀ ਹੱਥ ਨਾਲ ਹੁੰਦੀ ਆ। ਤੇ ਇਹ ਆ ਜੀ ਉਹਦਾ ਦੂਜਾ ਹਿੱਸਾ ਜਿਹੜਾ ਆਪਾਂ ਤਿਆਰ ਕੀਤਾ ਆ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਹੁਣ ਸਾਨੂੰ ਲੱਗਣ ਲੱਗ ਗਿਆ, ਪਹਿਲਾਂ ਔਖਾ ਲੱਗਦਾ ਸੀਗਾ। ਤੇ ਇਹ ਵੀ ਜਿਹੜੀ ਆਪਾਂ ਪੇਸਟ ਤਿਆਰ ਕੀਤਾ ਹੋਇਆ ਸੀ, ਉਹ ਵੀ ਲਾਉਣਾ ਆ, ਤਾਂ ਕਿ ਜਿਹੜੀ ਇਹਦੀ ਪਕੜ ਆ ਉਹ ਮਜ਼ਬੂਤ ਬਣੀ ਰਵੇ ਤੇ ਜਿਹੜਾ ਸਾਡਾ ਸਪਰਿੰਗ ਰੋਲ ਆ ਉਹਦਾ ਮੂੰਹ ਜਾਂ ਫਿਰ ਸਾਡੀ ਜਿਹੜੀ ਵਿੱਚ ਐਡ ਕੀਤਾ ਹੋਇਆ ਸਾਡੇ ਨਿਊਡਲ ਸੀ ਉਹ ਨਾ ਖੁੱਲਣ। ਇਹ ਆ ਜੀ ਸਾਡਾ ਤਿਆਰ ਕੀਤਾ ਹੋਇਆ ਸਪਰਿੰਗ ਰੋਲ। ਤੇ ਹੁਣ ਜਿਹੜਾ ਕੀ ਆ ਸਪਰਿੰਗ ਰੋਲ ਸਾਡੇ ਬਣ ਕੇ ਹੋ ਗਏ ਉਹ ਆ ਤਿਆਰ। ਤਿਆਰੀ ਕਰਨ ਤੋਂ ਬਾਅਦ ਸਾਡੇ ਤੇਲ ਜਿਹੜਾ ਕੀ ਆ ਗਰਮ ਹੋ ਚੁੱਕਾ ਸੀਗਾ। ਹਲਕੇ ਹਲਕੇ ਤੇਲ ਦੇ ਵਿੱਚ ਅਸੀਂ ਇਹਨੂੰ ਸੇਕ ਲਵਾਵਾਂਗੇ। ਤੇ ਸੇਕ ਜਿਹੜਾ ਕਿ ਇਸ ਤਰੀਕੇ ਨਾਲ ਲਗਾਉਣਾ ਆ ਤਾਂ ਕਿ ਜਿਹੜੇ ਸਾਡੇ ਸਪਰਿੰਗ ਰੋਲ ਵਾ ਉਹ ਕਾਲੇਪਨ ਵਿੱਚ ਨਾ ਆਉਣ। ਤੇ ਇਹਨਾਂ ਨੂੰ ਹਲਕੇ ਹਲਕੇ ਗੋਲਡਨ ਕਲਰ ਵਿੱਚ ਸ਼ੇਡ ਦੇਣੀ ਆ, ਹਲਕੇ ਹਲਕੇ ਨੂੰ ਹਿਲਾਉਣਾ ਆ, ਹਿਲਾਉਣਾ ਵੀ ਹੌਲੀ ਆ ਤਾਂ ਕਿ ਜਿਹੜੀ ਸਾਡੀ ਉੱਪਰਲੀ ਪਰਤ ਵਾ ਉਹ ਖੁੱਲੇ ਨਾ। ਤੇ ਇਸ ਤਰੀਕੇ ਨਾਲ ਜਿਹੜਾ ਕਿ ਅਸੀਂ ਇਹਨਾਂ ਨੂੰ ਬਣਾਉਣਾ ਆ ਤੇ ਘਰ ਵਿੱਚ ਬਹੁਤ ਹੀ ਵਧੀਆ ਬਣਦੇ ਆ। ਤੇ ਹੁਣ ਜਿਹੜਾ ਕੀ ਆ ਸਾਡੇ ਸਪਰਿੰਗ ਰੋਲ ਬਣ ਕੇ ਹੋ ਗਏ ਉਹ ਤਿਆਰ। ਤੇ ਫਾਈਨਲੀ ਇਹਦੀ ਲੁੱਕ ਜਿਹੜੀ ਆ ਇੱਦਾਂ ਦੀ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡੇ ਸਪਰਿੰਗ ਰੋਲ ਕਿੱਦਾਂ ਦੇ ਬਣੇ ਆ। ਸੋ ਇਹ ਸਾਡਾ ਪਹਿਲਾ ਬਲੌਗ ਸੀਗਾ, ਬਹੁਤ ਹੀ ਮਿਹਨਤ ਲੱਗੀ ਆ ਤੇ ਇਹਨੂੰ ਅਸੀਂ ਕੱਟ ਕਰ ਲਿਆ ਸੀਗਾ। ਤੇ ਤੁਸੀਂ ਵੀ ਆਪਣੇ ਘਰ 'ਚ ਇਸ ਤਰੀਕੇ ਨਾਲ ਜ਼ਰੂਰ ਬਣਾਇਓ, ਬਹੁਤ ਹੀ ਮਜ਼ਾ ਵੀ ਆਉਂਦਾ ਹੈ। ਤੇ ਨਾਲ ਹੀ ਅਸੀਂ ਆਪਾਂ ਲਿਆ ਸੀ ਕੈਚਅਪ। ਤੇ ਇਹ ਆ ਜੀ ਸਾਡੇ ਸਪਰਿੰਗ ਰੋਲ ਬਹੁਤ ਹੀ ਕਰੰਚੀ ਬਣੇ ਆ। ਜੇਕਰ ਤੁਸੀਂ ਸਪਰਿੰਗ ਰੋਲ ਤੋਂ ਬਣਾਉਣ ਤੋਂ ਬਾਅਦ ਮੈਗੀ ਮਸਾਲਾ ਉੱਪਰ ਲਗਾਉਣਾ ਚਾਹੁੰਦੇ ਹੋ, ਵੀ ਲਗਾ ਸਕਦੇ ਆ, ਜੇ ਹੋਰ ਮਸਾਲਾ ਵੀ ਲਗਾ ਸਕਦੇ ਆ। ਸੋ ਇਹ ਸੀ ਸਾਡਾ ਅੱਜ ਦਾ ਬਲੌਗ ਤੇ ਵੀਡੀਓ ਨੂੰ। ਅਤੇ ਜੇਕਰ ਤੁਸੀਂ ਸਾਡੀ ਵੀਡੀਓ ਵਿੱਚ ਕੁਝ ਨਵਾਂ ਸਿੱਖਣਾ ਆ ਤੇ ਅਸੀਂ ਕੁਛ ਨਾ ਕੁਛ ਬਣਾਉਂਦੇ ਹੀ ਰਹਿੰਦੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਇਹ ਸੀ ਸਾਡੀ ਪਲੇਟਿੰਗ ਤੇ ਨਾਲੇ ਜਿਹੜੇ ਸਾਡੇ ਨਿਊਡਲ ਥੋੜ੍ਹੇ ਜਿਹੇ ਬਚ ਵੀ ਗਏ ਸੀਗੇ, ਸੋ ਅਸੀਂ ਉਹ ਵੀ ਨਾਲ ਖਾਧੇ ਸੀ, ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ। ਤੇ ਇਹ ਆ ਜੀ ਸਾਡੇ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਕੀਤੇ ਹੋਏ ਸਪਰਿੰਗ ਰੋਲ। ਸੋ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰੋ, ਤੁਹਾਨੂੰ ਵੀ ਬਹੁਤ ਹੀ ਚੰਗਾ ਲੱਗੂਗਾ, ਬਹੁਤ ਹੀ ਵਧੀਆ ਲੱਗੂਗਾ। ਸੋ ਸਾਡਾ ਅਗਲਾ ਬਲੌਗ ਦੇਖਣ ਵਾਸਤੇ ਚੈਨਲ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ।